ਸਵਾਗਤ ਜੀ ਸਾਰਿਆਂ ਦਾ। ਅੱਜ ਗੱਲ ਕਰਾਂਗੇ ਚੂੜਿਆਂ ਬਾਰੇ। ਚੂੜੇ ਕੀ ਹੁੰਦੇ ਆ, ਕੌਣ ਹੁੰਦੇ ਆ, ਕਿੱਥੋਂ ਆਏ, ਕਿਵੇਂ ਬਣੇ, ਇਸ ਚੀਜ਼ ਬਾਰੇ ਤੇ ਚੂੜੇ ਕਿਹਨਾਂ ਨੂੰ ਕਿਹਾ ਜਾਂਦਾ। ਸੋ ਵੀਡੀਓ 'ਚ ਬਣੇ ਰਹੋ, ਐਂਡ ਤੱਕ ਦੇਖਿਓ, ਵਧੀਆ ਲੱਗੀ ਤਾਂ ਸ਼ੇਅਰ, ਸਪੋਰਟ ਸਾਰਾ ਕੁਝ ਕਰਿਓ, ਜਿਉਂਦੇ ਵਸਦੇ ਰਹੋ। ਤੇ ਪਹਿਲੀ ਗੱਲ ਵੀ ਜਿਹੜੀ ਚੂੜਾ ਨਾਮ ਦਾ ਜਿਹੜਾ ਸ਼ਬਦ ਆ, ਉਹ ਇੱਕ ਗਾਲ ਮੰਨਦਾ ਮੈਂ ਤਾਂ ਉਹਨੂੰ, ਇੱਕ ਗਾਲ ਆ ਉਹ। ਤੇ ਇਹ ਜ਼ਿਆਦਾਤਰ ਲੋਕ ਨਾ ਜਿਹੜਾ ਚੂੜਾ ਸ਼ਬਦ ਆ, ਇਹਦਾ ਗਲਤ ਮੀਨਿੰਗ ਕੱਢ ਲੈਂਦੇ ਆ। ਮਤਲਬ ਸਿਰਫ ਇੱਕ ਜਾਤ ਨੂੰ ਟਾਰਗੇਟ ਕਰਕੇ ਆਖਿਆ ਜਾਂਦਾ। ਮਤਲਬ ਕਹਿ ਲਓ ਵੀ ਜਿਹੜੇ majbisikh ਆ ਆਪਣੇ ਭਰਾ ਤੇ ਜ਼ਿਮੀਂਦਾਰ ਸਿੱਖ ਆ, ਇਹ ਇੱਕ ਜਦੋਂ ਜ਼ਿਮੀਂਦਾਰ ਮੰਨ ਲਓ majbisikh ਨੂੰ ਬੁਲਾਉਂਦਾ, ਕਿਤੇ ਨਾ ਕਿਤੇ ਇਹ ਸ਼ਬਦ ਦਾ ਪ੍ਰਯੋਗ ਕਰਦਾ, ਇਹ ਅਸਲੀਅਤ ਆ, ਬਿਲਕੁਲ ਅਸਲੀਅਤ ਆ ਵੀ ਓ ਚੂੜਿਆ ਇੱਧਰ ਆ। ਫਿਰ ਉੱਥੇ ਉਹਦੀ ਜਾਤ ਨੂੰ, ਉਹਨੂੰ ਨੀਵਾਂ ਵਿਖਾਉਣ ਵਾਸਤੇ ਉਹਨੂੰ ਟਾਰਗੇਟ ਕੀਤਾ ਜਾਂਦਾ ਵਾ। ਅੱਜ ਆਪਾਂ ਇਸੇ ਗੱਲ 'ਤੇ ਗੱਲ ਕਰਾਂਗੇ ਵੀ ਚੂੜਾ ਕੀ ਚੀਜ਼ ਹੁੰਦੀ ਆ, ਕਿਹਨੂੰ ਆਖਿਆ ਜਾਂਦਾ ਗਾ ਤੇ ਕੀ ਹਿਸਾਬ ਕਿਤਾਬ ਆ। ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਇਹਨਾਂ ਦੋਵਾਂ ਦੇ ਰਿਸ਼ਤਿਆਂ ਬਾਰੇ ਵੀ majbisikh ਤੇ jatt sikh ਦਾ ਰਿਸ਼ਤਾ ਕੀ ਆ। ਉਸ ਤੋਂ ਬਾਅਦ ਆਪਾਂ ਆਉਣੇ ਆ ਇਸ ਜਾਤ 'ਤੇ, ਇਸ ਗੱਲ 'ਤੇ, ਇਸ ਗਾਲ 'ਤੇ। ਤੇ ਇਹਨਾਂ ਦਾ ਰਿਸ਼ਤਾ ਇਹੋ ਜਿਹਾ ਵੀ ਦੋਵੇਂ ਭਰਾ ਹੀ ਆ ਇਹ ਦੋਵੇਂ ਜਾਤਾਂ ਇੱਕ ਦੂਜੇ ਦੀਆਂ, ਜਿਹੜੇ ਇੱਕ ਦੂਜੇ ਤੋਂ ਬਿਨਾਂ ਰਹਿ ਨਹੀਂ ਸਕਦੇ। ਜਿੰਨਾ ਮਰਜ਼ੀ ਛਿੱਤਰੋ ਛਿੱਤਰੀ ਹੋ ਲੈਣ, ਕੁਛ ਮਰਜ਼ੀ ਹੋਈ ਜਾਵੇ, ਪਰ ਇਹ ਰਹਿ ਨਹੀਂ ਸਕਦੇ, ਕਿਉਂਕਿ ਜ਼ਿਮੀਂਦਾਰ ਦਾ majbisikh ਤੋਂ ਬਿਨਾਂ ਸਰਦਾ ਨਹੀਂ ਤੇ majbisikh ਦਾ ਵੀ ਕਿਤੇ ਨਾ ਕਿਤੇ ਜ਼ਿਮੀਂਦਾਰ ਤੋਂ ਬਿਨਾਂ ਨਹੀਂ ਸਰਦਾ। ਆਉਣ ਵਾਲਾ ਸਮਾਂ ਪਰ ਇਹੋ ਜਿਹਾ ਆਉਣਾ ਵੀ majbisikh ਦਾ ਸਰਜੂ ਆ ਜ਼ਿਮੀਂਦਾਰ ਤੋਂ ਬਿਨਾਂ, ਪਰ ਜ਼ਿਮੀਂਦਾਰ ਦਾ, jatt ਦਾ, ਖੇਤੀ ਕਰਨ ਵਾਲੇ ਬੰਦੇ ਦਾ, ਲੇਬਰ ਕਰਾਉਣ ਵਾਲੇ ਬੰਦੇ ਦਾ, ਉਹਦਾ ਨਹੀਂ ਸਰਨਾ majbisikh ਤੋਂ ਬਿਨਾਂ। ਕਿਉਂਕਿ ਕਾਰਨ ਇਹ ਵੀ ਲੇਬਰ ਦੀ ਸ਼ਾਰਟੇਜ ਆ ਰਹੀ ਆ ਆਉਣ ਵਾਲੇ ਸਮੇਂ 'ਚ, ਤੇ ਜੱਟਾਂ ਨੇ, ਜ਼ਿਮੀਂਦਾਰਾਂ ਨੇ ਮਜ਼੍ਹਬੀਆਂ ਸਿੱਖਾਂ ਨਾਲ ਆਪਣੇ ਰਿਸ਼ਤੇ ਕੁੱਲ ਮਿਲਾ ਕੇ ਖਰਾਬ ਕਰ ਲਏ ਆ, ਕਾਫੀ ਹੱਦ ਤੱਕ ਹੀ ਖਰਾਬ ਕਰ ਲਏ ਆ। ਤੂੜੀ ਮਹਿੰਗੀ ਹੋਈ, ਇਹਨਾਂ ਨੇ ਮੂੰਹ ਮੋੜ ਲਏ, ਨਹੀਂ ਦਿੱਤੀ। ਕਣਕ ਇਹਨਾਂ ਨੂੰ ਮਿੰਨਤਾਂ ਕਰਕੇ ਲੈਣੀ ਪੈਂਦੀ ਆ। ਹੋਰ ਵੀ ਕਾਫੀ ਗੱਲਾਂ ਜਿਹੜੀਆਂ ਆਪਣੇ ਅੱਗੇ ਕੋਈ ਮਜ਼੍ਹਬੀ ਸਿੱਖਾਂ ਦੇ ਪਰਿਵਾਰ ਦੇ ਵਿੱਚ ਕੋਈ ਵਿਆਹ ਹੁੰਦਾ, ਕੋਈ ਬਿਮਾਰੀ ਹੁੰਦੀ, ਜ਼ਿਮੀਂਦਾਰ ਭਰਾ ਭੱਜ ਕੇ ਜਾਂਦੇ ਸੀ। ਹੁਣ ਉਹ ਗੱਲਾਂ ਹੀ ਹੈ ਨਹੀਂ, ਨਾ ਹੀ ਆਪਾਂ ਆਪਣੇ ਜਵਾਕਾਂ ਨੂੰ ਸਿਖਾਇਆ ਗਾ ਤੇ ਨਾ ਹੀ ਆਪਾਂ ਆਪ ਉਹ ਚੀਜ਼ ਬੰਨੀ ਮੁੜੇ ਆ।
ਸੋ ਸਾਰੇ ਜਣੇ ਇਹ ਚੀਜ਼ ਬਾਰੇ ਵੀ ਸੋਚੋ। ਪਹਿਲਾਂ ਵਾਲੇ ਜ਼ਮਾਨੇ 'ਚ ਜਿਹੜੇ ਆਪਣੇ ਸੀਰੀ ਲੱਗਦੇ ਸੀਗੇ, ਚਾਚੇ ਤਾਏ ਕਹਿੰਦੇ ਸੀ ਆਪਾਂ ਉਹਨਾਂ ਨੂੰ, ਬਾਬਾ ਕਹਿੰਦੇ ਸੀ, ਚਾਚਾ ਕਹਿੰਦੇ ਸੀ, ਤਾਇਆ ਕਹਿੰਦੇ ਸੀ। ਹੁਣ ਵਾਲੇ ਜ਼ਮਾਨੇ ਦਾ ਸਿਸਟਮ ਇਹ ਆ ਵੀ ਸੀਰੀ ਨੂੰ ਸੀਰੀ ਹੀ ਸਮਝਿਆ ਜਾਂਦਾ, ਘਰ ਦਾ ਜੀਅ ਨਹੀਂ ਸਮਝਿਆ ਜਾਂਦਾ। ਇਹ ਨਹੀਂ ਸਮਝਿਆ ਜਾਂਦਾ ਵੀ ਉਹਨੇ ਕਮਾਈ ਕਰਕੇ ਆਪਣੇ ਘਰੇ ਲਿਆਉਣੀ ਆ, ਆਪਣੇ ਵਾਸਤੇ ਲਿਆਉਣੀ ਆ ਅਤੇ ਵਿੱਚੋਂ ਥੋੜ੍ਹਾ ਜਿਹਾ ਰਿਜ਼ਕ ਉਹਨੇ ਆਪ ਲੈ ਲੈਣਾ। ਇਹ ਚੀਜ਼ਾਂ ਸੋਚਦੇ ਨਹੀਂ। ਪਤਾ ਨਹੀਂ ਆਪਣੀ ਸੋਚ ਕਿੱਧਰ ਨੂੰ ਚੱਲੀ ਆ, ਪਤਾ ਨਹੀਂ ਆਪਾਂ ਕਿਉਂ ਇਹਨਾਂ ਨੂੰ ਨੀਵਾਂ ਵਿਖਾਉਣ ਲੱਗ ਪਏ ਹਾਂ, ਸਮਝ ਨਹੀਂ ਆ ਰਹੀ ਕੁਛ। ਚਲੋ ਇਹ ਗੱਲ ਇੱਕ ਵੱਖਰਾ ਵਿਸ਼ਾ ਇਹ, ਕਿਉਂਕਿ ਇਹ ਹੁਣ majbisikh ਅਤੇ ਜ਼ਿਮੀਂਦਾਰ ਸਿੱਖ ਦੇ ਕੁਝ ਕੁ ਰਿਸ਼ਤੇ, ਕੁਝ ਕੁ ਪਰਿਵਾਰਾਂ ਦੇ ਰਿਸ਼ਤੇ ਰਹਿ ਗਏ ਜਿਹੜੇ ਇੱਕ ਮਿੱਕ ਹੀ ਆ। ਖਾਣਾ ਤਾਂ ਉਹਨਾਂ ਨੇ ਆਪਦੀ ਮਿਹਨਤ ਦਾ ਹੀ ਆ, ਪਰ ਉਹਨਾਂ ਨੂੰ ਜ਼ਿਮੀਂਦਾਰ ਤੋਂ ਆਸਾਂ ਹੁੰਦੀਆਂ, ਜਿਨ੍ਹਾਂ ਨਾਲ ਉਹ ਸਾਰਾ ਦਿਨ ਕੰਮ ਕਰਦੇ ਆ, ਉਹਨਾਂ ਤੋਂ ਆਸਾਂ ਹੁੰਦੀਆਂ। ਪਰ ਆਪਾਂ ਆਪਦੇ ਕੰਮ ਨੂੰ ਇੰਨਾ ਕੁ ਕਮਰਸ਼ੀਅਲਾਈਜ਼ ਕਰਤਾ ਵੀ ਆਪਾਂ ਉਹਨਾਂ ਨੂੰ ਵਿੱਚੋਂ ਕੁਛ ਦੇ ਹੀ ਨਹੀਂ ਰਹੇ, ਸਿਰਫ ਇੱਕ ਦਿਹਾੜੀ ਤੋਂ ਬਿਨਾਂ। 400-500 ਦਿਹਾੜੀ, ਉਹਦੇ ਵੀ ਤਾਅਨੇ ਮਾਰੀ ਜਾਂਦੇ, ਤੂੰ ਰੋਟੀ ਘਰੋਂ ਖਾ ਕੇ ਆਇਆ ਕਰ, ਤੂੰ ਘਰੇ ਖਾ ਲਿਆ ਕਰ, ਉਹ ਕਰ ਲਿਆ ਕਰ ਜਾਂ ਉਹ ਕਰ ਲਿਆ ਕਰ। ਚਲੋ ਇਹ ਗੱਲਾਂ ਵੱਖਰੀਆਂ, ਇਹ ਵੀ ਇੱਕ ਵੱਖਰਾ ਵਿਸ਼ਾ। ਆਪਾਂ ਗੱਲ ਕਰਦੇ ਸੀ ਚੂੜੇ ਗਾਲ ਦੀ। ਚੂੜਾ ਜਦੋਂ ਇਹ ਪਹਿਲਾਂ ਪਹਿਲਾਂ ਚੂੜਾ ਚੂੜਾ ਹੋਣ ਲੱਗੀ, ਅੱਜ ਤੋਂ ਕੋਈ 500 ਸਾਲ ਪਹਿਲਾਂ ਹੋਣ ਲੱਗੀ ਹੋਣੀ ਆ, ਆਪਣੇ ਤਾਂ ਹੁਣ ਅਸੀਂ ਤਾਂ ਸੁਣਦੇ ਆਏ ਹਾਂ ਜੀ। ਉਦੋਂ ਇਸ ਸ਼ਬਦ ਨੂੰ ਕੋਈ ਬਾਹਲਾ ਤਰਜੀਹ ਨਹੀਂ ਦਿੱਤੀ ਜਾਂਦੀ ਸੀ, ਕਿਉਂਕਿ majbisikh ਪਰਿਵਾਰ ਵੀ ਉਦੋਂ ਬਾਹਲੇ ਉੱਚੇ ਨਹੀਂ ਉੱਠੇ ਸੀ, ਨੀਵੇਂ ਸੀ ਅਤੇ ਜ਼ਿਮੀਂਦਾਰ ਪਰਿਵਾਰ ਵੀ ਉਦੋਂ ਕੋਈ ਬਾਹਲੇ ਕਮਾਈਆਂ ਹੈ ਨਹੀਂ ਸੀ, ਤਾਂ ਨਹੀਂ ਗਏ ਸੀ। ਸੋ ਦੋਵੇਂ ਇੱਕੋ ਜਿਹੇ ਸੀਗੇ, ਪਰ ਉਹ ਇੱਕ ਦੂਜੇ ਦੀ ਇੱਜ਼ਤ ਕਰਦੇ ਸੀ। ਚਾਚਾ, ਤਾਇਆ, ਮਾਮਾ, ਚਾਚੀ, ਮਜ਼੍ਹਬੀ ਸਿੱਖਾਂ ਦੀਆਂ ਬੀਬੀਆਂ, ਬੁੜੀਆਂ, ਉਹਨਾਂ ਦੀ ਵੀ ਇੱਜ਼ਤ ਕਰਦੇ ਸੀ। ਪਰ ਹੁਣ ਵਾਲਾ ਸਮਾਂ ਥੋੜ੍ਹਾ ਜਿਹਾ ਨਹੀਂ, ਬਹੁਤ ਜ਼ਿਆਦਾ ਬਦਲ ਗਿਆ। ਨਾ ਕੋਈ ਇੱਜ਼ਤ ਆ। ਜ਼ਿਮੀਂਦਾਰ ਕਹਿੰਦੇ ਅਸੀਂ ਬਹੁਤ ਉੱਚੇ ਹਾਂ, ਮਜ਼੍ਹਬੀ ਆਂਹਦੇ ਆ ਵੀ ਅਸੀਂ ਕਿਉਂ ਗੁਲਾਮੀ ਕਰੀਏ ਤੁਹਾਡੀ, ਜੋ ਤੁਸੀਂ ਸਾਡੀ ਇੱਜ਼ਤ ਹੀ ਨਹੀਂ ਕਰਦੇ। ਕਿਤੇ ਨਾ ਕਿਤੇ ਉਹ ਸਹੀ ਆ। ਜਦੋਂ ਆਪਾਂ ਕਿਸੇ ਦੀ ਇੱਜ਼ਤ ਹੀ ਨਹੀਂ ਕਰਨੀ, ਕਿਸੇ ਨੂੰ ਸੰਭਾਲਣਾ ਹੀ ਨਹੀਂ, ਕਿਸੇ ਨੂੰ ਪੁੱਛਣਾ ਹੀ ਨਹੀਂ, ਦੱਸਣਾ ਹੀ ਨਹੀਂ। ਇੱਕ ਬੰਦਾ ਆਪਣੇ 2 ਸਾਲ ਕੰਮ ਕਰਦਾ, 5 ਸਾਲ ਕੰਮ ਕਰਦਾ, ਸਾਲ ਹੀ ਕਰਦਾ, ਆਪਾਂ ਉਹਦੀ ਗੱਲ ਹੀ ਨਹੀਂ ਸੁਣਨੀ। ਸੋ ਧਿਆਨ ਰੱਖਿਆ ਕਰੋ ਇਹਨਾਂ ਚੀਜ਼ਾਂ ਦਾ। ਆਪਣੇ ਰਿਸ਼ਤੇ ਆਪਾਂ ਆਪ ਹੀ ਖਰਾਬ ਕਰੀ ਜਾਂਦੇ ਹਾਂ। ਪਿੰਡਾਂ 'ਚ ਰਹਿਣਾ, ਪਿੰਡਾਂ 'ਚ ਹੀ ਵਸਣਾ, ਪਿੰਡਾਂ 'ਚ ਹੀ ਗਮੀਆਂ ਖੁਸ਼ੀਆਂ ਵਿਆਹ ਆਉਣੇ ਆ, ਇੱਕ ਦੂਜੇ ਨਾਲ ਮਿਲਣਾ ਵਰਤਣਾ, ਇਕੱਠੇ ਰਿਹਾ ਕਰੋ। ਇੱਕ ਦੂਜੇ ਦੀਆਂ ਉਂਗਲਾਂ, ਲੀਡਰਾਂ ਦੀਆਂ ਉਂਗਲਾਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਦੂਜੇ ਨਾਲ ਵਰਤਾਵਾ ਰੱਖਣਾ ਚਾਹੀਦਾ ਗਾ ਆਪਾਂ ਨੂੰ। ਨਹੀਂ ਤਾਂ ਆਉਣ ਵਾਲੇ ਸਮੇਂ 'ਚ ਕਿਸੇ ਮਜ਼੍ਹਬੀਆਂ ਦੇ ਮੁੰਡੇ ਨੇ ਆਪਣੇ ਘਰੇ ਕੰਮ 'ਤੇ ਨਹੀਂ ਆਉਣਾ ਅਤੇ ਕਿਸੇ ਜ਼ਿਮੀਂਦਾਰ ਦੇ ਮੁੰਡੇ ਤੋਂ ਕੰਮ ਨਹੀਂ ਹੋਣਾ। ਸ਼ਾਮ ਨੂੰ ਸਾਡੇ ਪਿੰਡ ਦੇ ਗਰਾਊਂਡ 'ਚ ਮਜ਼੍ਹਬੀ ਸਿੱਖਾਂ ਦੇ ਜਵਾਕ ਜ਼ਿਆਦੇ ਅਤੇ ਜ਼ਿਮੀਂਦਾਰਾਂ ਦੇ 2-4 ਮੁੰਡੇ ਹੁੰਦੇ ਆ। ਇਹ ਕਮਰਿਆਂ 'ਚੋਂ ਨਹੀਂ ਨਿਕਲਦੇ ਗੇ।
ਫੋਨ ਵੇਖ ਲਿਆ, ਵਾਈਫਾਈ ਚਲਾ ਲਿਆ, ਇੰਸਟਾ ਚਲਾ ਲਿਆ, ਉਹ ਚਲਾ ਲਿਆ, ਉਹ ਚਲਾ ਲਿਆ। ਆਉਣ ਵਾਲਾ ਸਮਾਂ ਉਹਨਾਂ ਦਾ। ਹੁਣ ਗੱਲ ਕਰਦੇ ਹਾਂ ਜੀ ਚੂੜਾ ਗਾਲ ਦੀ। ਚੂੜਾ ਕੀ ਚੀਜ਼ ਆ? ਚੂੜਾ ਇੱਕ ਗਾਲ ਆ ਜੀ। ਜ਼ਿਮੀਂਦਾਰਾਂ ਦੇ ਜਵਾਕ ਵੀ ਇੱਕ ਦੂਜੇ ਨੂੰ ਕਹਿ ਦਿੰਦੇ ਆ, ਓਏ ਚੂੜਿਆ। ਚੂੜਾ ਮਤਲਬ ਉਹ ਗਾਲ ਆ ਵੀ ਜਦੋਂ ਆਪਾਂ ਕੁਛ ਗਲਤ ਕੰਮ ਕਰਦੇ ਹਾਂ ਤੇ ਉਹ ਜਿਹੜਾ ਨਾਲ ਫਿਰਦਾ, ਉਹ ਗੁੱਸੇ 'ਚ ਆ ਕੇ ਇਹ ਗੱਲ ਕਹਿੰਦਾ, ਓਏ ਚੂੜਿਆ। ਉਹ ਸਾਹਮਣੇ ਇਹ ਨਹੀਂ ਦੇਖਦਾ, ਮੈਨੂੰ ਨਹੀਂ ਲੱਗਦਾ, ਕਿਉਂਕਿ ਅਸੀਂ ਕਈ ਵਾਰ ਮੈਂ ਤੇ ਮੇਰਾ ਭਰਾ, ਮੇਰਾ ਚਾਚੇ ਦਾ ਪੁੱਤ, ਅਸੀਂ ਲੜਦੇ ਹਾਂ ਇੱਕ ਦੂਜੇ ਨੂੰ, ਕੋਈ ਪੁੱਠਾ ਸਿੱਧਾ ਕੰਮ ਕਰ ਲਈਏ ਜਾਂ ਵੱਟਾਂ ਘੜਦੇ ਹਾਂ, ਕੋਈ ਇੱਕ ਦੂਜੇ 'ਤੇ ਮਿੱਟੀ ਪੈ ਗਈ ਜਾਂ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ, ਅਸੀਂ ਕਹਿ ਲੈਂਦੇ ਹਾਂ ਇੱਕ ਦੂਜੇ ਨੂੰ, ਓਏ ਚੂੜਿਆ, ਤੈਨੂੰ ਅਕਲ ਹੈ ਨਹੀਂ। ਤੇ ਕਈ ਕਈ ਲੋਕ ਇਹੋ ਜਿਹੇ ਆ ਵੀ ਜਿਹੜੇ ਮਜ਼੍ਹਬੀ ਸਿੱਖਾਂ ਨੂੰ ਟਾਰਗੇਟ ਕਰਕੇ ਹੀ ਚੂੜਾ ਕਹਿੰਦੇ ਆ। ਉਹ ਗੱਲਾਂ ਚੰਗੀਆਂ ਨਹੀਂ ਗੀਆਂ। ਆਪਣੇ ਭਰਾ, ਆਪਣੇ ਸਿੱਖ ਧਰਮ ਦੇ ਵਿੱਚ ਇਹਨਾਂ ਨੇ ਆਪਣੇ ਤੋਂ ਵੱਧ ਕੁਰਬਾਨੀਆਂ ਕੀਤੀਆਂ ਹੋਣਗੀਆਂ। ਹਾਂ, ਹਰੇਕ ਪਿੰਡ ਦੇ ਵਿੱਚ ਮਜ਼੍ਹਬੀ ਵੀ ਥੋੜ੍ਹੇ ਬਹੁਤੇ ਮਾੜੇ ਹੁੰਦੇ ਆ ਤੇ ਜ਼ਿਮੀਂਦਾਰ ਵੀ ਮਾੜੇ ਹੁੰਦੇ ਆ, ਸਾਰੇ ਹੀ ਇੱਕੋ ਜਿਹੇ ਆ। ਜੇ ਪੰਜ ਚਾਰ ਮੱਛੀਆਂ ਇੱਕ ਤਲਾਅ ਦੇ ਵਿੱਚ ਮਾੜੀਆਂ, ਇਹਦਾ ਮਤਲਬ ਇਹ ਨਹੀਂ ਨਾ ਵੀ ਸਾਰਾ ਤਲਾਅ ਹੀ ਮਾੜਾ, ਸਾਰੀ majbisikh ਕੌਮ ਹੀ ਮਾੜੀ ਆ, ਸਾਰੇ ਜ਼ਿਮੀਂਦਾਰ ਹੀ ਮਾੜੇ ਆ। ਕਈ ਜ਼ਿਮੀਂਦਾਰ ਬਹੁਤ ਚੰਗੇ ਆ, ਨਾਲ ਖੜ੍ਹਦੇ ਆ, ਸਪੋਰਟ ਵੀ ਕਰਦੇ ਆ, ਮਾੜੇ ਚੰਗੇ ਸਮੇਂ ਨਾਲ ਵੀ ਆਉਂਦੇ ਆ। ਚੂੜਾ ਜਾਤ ਦਾ ਮਤਲਬ ਇਹੀ ਆ ਵੀ ਚੂੜਾ ਇੱਕ ਗਾਲ, ਚੂੜਾ ਇੱਕ ਗਾਲ ਆ, ਨਾ ਉਹ ਇੱਕ jatt ਨੂੰ ਕੱਢੀ ਜਾ ਸਕਦੀ ਆ, ਨਾ ਇੱਕ majbisikh ਨੂੰ। ਸਾਡੇ ਗੁਆਂਢ ਪਿੰਡ ਇੱਕ ਜ਼ਿਮੀਂਦਾਰ ਸੀਗਾ, ਉਹਦੇ ਕੋਲ ਸੀਗੀ 100 ਕੁ ਕਿੱਲਾ ਜ਼ਮੀਨ। ਦੋ ਤਿੰਨ ਮਜ਼੍ਹਬੀ ਉਹਦੇ ਘਰੇ ਕੰਮ ਕਰਦੇ ਸੀ, ਸੀਰੀ ਲੱਗੇ ਸੀ, ਸੀਰੀ ਸੀਗੇ, ਨਾਲ ਰਲੇ ਵੇ ਸੀ, ਕੰਮ ਕਰਾਉਂਦੇ ਸੀਗੇ, ਮਿਹਨਤ ਕਰਦੇ ਸੀ। ਕਿਤੇ ਗੁੱਸੇ 'ਚ ਆ ਕੇ ਉਹ ਤੋਂ ਆਖਿਆ ਗਿਆ, ਓਏ ਚੂੜਿਆ, ਤੈਨੂੰ ਅਕਲ ਹੈ ਨਹੀਂ? ਤੇ ਉਹਦੇ 'ਤੇ ਕੇਸ ਹੋਇਆ ਬਕਾਇਦਾ, ਉਹਨੂੰ ਸਜ਼ਾ ਹੋਈ 100 ਕਿੱਲੇ ਵਾਲੇ ਬੰਦੇ ਨੂੰ। ਕਾਨੂੰਨ ਦੇ ਤਹਿਤ ਉਹਨੂੰ ਸਜ਼ਾ ਵੀ ਹੋਈ, ਉਹ 'ਤੇ ਕੇਸ ਵੀ ਹੋਇਆ ਤੇ ਉਹਨੇ ਮਾਫੀ ਵੀ ਮੰਗੀ। ਸੋ ਮੈਂ ਉੱਥੋਂ ਹਿਸਾਬ ਕਿਤਾਬ ਲਾਇਆ ਵੀ majbisikh ਜਿਹੜੀ ਕੌਮ ਆ, ਜ਼ਿਆਦਾਤਰ ਇਹਨੂੰ ਟਾਰਗੇਟ ਕਰਕੇ ਗਾਲ ਕੱਢੀ ਜਾਂਦੀ ਹੈ, ਓਏ ਚੂੜਿਆ। ਇਹ ਕੋਈ ਚੰਗੀਆਂ ਗੱਲਾਂ ਨਹੀਂ ਗੀਆਂ। ਚੂੜਾ ਇੱਕ ਗਾਲ ਆ, ਇਹਨੂੰ ਉਦੋਂ ਨਾ ਵਰਤੋ ਜਦੋਂ ਇਹ ਆਪਣਾ ਨੁਕਸਾਨ ਕਰਦੀ ਆ। ਆਪਸ 'ਚ ਚਾਰ ਜਣੇ ਬੈਠੇ ਆ, ਇੱਕ ਦੂਜੇ ਨੂੰ ਕੁਛ ਕਰੀ ਜਾਂਦੇ ਆ, ਇੱਕ ਦੂਜੇ ਨਾਲ ਬੋਲੀ ਜਾਂਦੇ ਆ, ਤੁਹਾਨੂੰ ਪਤਾ ਤੁਹਾਡੀ ਸੋਚ ਮਿਲਦੀ ਆ, ਕੁਛ ਮਰਜ਼ੀ ਕਰੀ ਜਾਓ, ਪਰ ਆਪਾਂ ਤੀਜੇ ਬੰਦੇ ਸਾਹਮਣੇ ਹੋਰ ਕਿਸੇ ਬੰਦੇ ਨੂੰ ਚੂੜਾ ਕਹਿ ਕੇ ਬੁਲਾਉਣੇ, ਉਹ ਚੰਗੀਆਂ ਗੱਲਾਂ ਨਹੀਂ ਗੀਆਂ। ਖੇਤਾਂ ਦੇ ਵਿੱਚ ਆਪਾਂ ਇਕੱਠਿਆਂ ਕੰਮ ਕਰਨਾ। ਚੂੜਾ ਤਾਂ ਕੋਈ ਸ਼ਬਦ ਹੀ ਹੈ ਨਹੀਂ ਆਪਣੀ ਡਿਕਸ਼ਨਰੀ ਦੇ ਵਿੱਚ ਹੀ ਹੈ ਨਹੀਂ ਗਾ ਚੂੜਾ। ਕਿਹੋ ਜਿਹੀਆਂ ਗੱਲਾਂ ਕਰਦੇ ਹੋ ਯਾਰ, ਚੂੜਾ।
majbisikh ਤੇ jattsikh, ਬਸ ਇਹ ਦੋ ਰਿਸ਼ਤੇ ਆ ਇੱਕ ਦੂਜੇ ਦੇ, ਦੋ ਜਾਤਾਂ, ਦੋਵਾਂ ਜਾਤਾਂ ਦੇ ਇੱਕ ਦੂਜੇ ਦੇ ਨਾਲ ਰਿਸ਼ਤੇ ਹੈਗੇ ਆ, ਬਹੁਤ ਨੇੜੇ ਦੇ ਆ। ਚੂੜਾ ਜਾਤ, ਚੂੜਾ ਜਾਤ ਨਹੀਂ ਗੀ ਕੋਈ, ਚੂੜਾ ਇੱਕ ਗਾਲ ਆ। ਜੇ ਮੈਨੂੰ ਕੋਈ ਚੂੜਾ ਆਖੂਗਾ ਤਾਂ ਮੈਨੂੰ ਵੀ ਗੁੱਸਾ ਆਊਗਾ, ਤੇ ਜੇ ਕੋਈ majbisikh ਨੂੰ, ਰਾਮਗੜ੍ਹੀਏ ਨੂੰ, ਕਿਸੇ ਹੋਰ ਜਾਤ ਨੂੰ ਚੂੜਾ ਆਖੂਗਾ ਤਾਂ ਉਹਨੂੰ ਵੀ ਪੱਕੀ ਗੱਲ ਆ ਵੀ ਗੁੱਸਾ ਆਊਗਾ, ਜੇ ਉਹਦਾ ਜ਼ਮੀਰ ਹੈਗਾ ਤਾਂ। ਸੋ ਆਪਦੀ ਜ਼ਬਾਨ 'ਤੇ ਕੰਟਰੋਲ ਰੱਖਿਆ ਕਰੋ ਬਾਈ, ਹੌਲੀ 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 ਹੌਲੀ, ਨਹੀਂ ਤਾਂ ਤੁਹਾਡੇ ਖੇਤ 'ਚ ਕਿਸੇ ਨੇ ਕੰਮ ਕਰਨ ਨਹੀਂ ਆਉਣਾ। ਤੇ majbisikh ਭਰਾਵਾਂ ਨੂੰ ਵੀ ਬੇਨਤੀ ਆ ਭਾਈ ਵੀ ਜੇ ਤੁਹਾਨੂੰ ਕੁਛ ਪੁੱਠਾ ਸਿੱਧਾ ਕੋਈ ਬੋਲਦਾ, ਜ਼ਿਮੀਂਦਾਰ ਬੋਲਦਾ ਜਾਂ ਕੋਈ ਹੋਰ ਜਾਤ ਦਾ ਬੰਦਾ ਵੀ ਬੋਲਦਾ, majbisikh ਨੂੰ ਚੂੜਾ ਆਂਹਦਾ, ਤਾਂ ਅੱਗੋਂ ਕਰੜੇ ਹੋ ਜਾਇਆ ਕਰੋ, ਆਪਦੀ ਜਾਤ 'ਤੇ ਗੱਲ ਨਾ ਜਾਣ ਦਿਆ ਕਰੋ। ਅਣਖ ਰੱਖਿਆ ਕਰੋ, ਆਪਦੇ ਅਸੂਲ ਰੱਖਿਆ ਕਰੋ ਜ਼ਿੰਦਗੀ 'ਤੇ ਥੋੜ੍ਹੇ ਬਹੁਤੇ, ਵੀ ਆਪਾਂ ਕੰਮ ਕਰਨਾ, ਗੁਲਾਮੀ ਨਹੀਂ ਕਰਨੀ, ਆਪਾਂ ਕੰਮ ਕਰਨਾ, ਮਿਹਨਤ ਕਰਨੀ ਆ, ਨੀਤ ਨਾਲ ਕਰਨੀ ਆ। ਇਹਨਾਂ ਚੀਜ਼ਾਂ ਦੇ ਖਿਆਲ ਰੱਖਿਆ ਕਰੋ, ਪਰ ਆਪਦੇ ਆਪ ਨੂੰ ਪੁੱਠਾ ਸਿੱਧਾ, ਆਪਦੀ ਜਾਤ ਪ੍ਰਤੀ ਪੁੱਠਾ ਸਿੱਧਾ ਨਹੀਂ ਬੋਲਣ ਦੇਣਾ ਕਿਸੇ ਨੂੰ। ਸੋ ਜਿਉਂਦੇ ਵਸਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਸਾਰੇ ਜਣੇ। ਹੌਲੀ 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 ਆਪਾਂ ਚੰਗਾ ਕੰਟੈਂਟ ਫੇਰ ਹੀ ਲੈ ਕੇ ਆਵਾਂਗੇ, ਜੇ ਥੋੜ੍ਹੀ ਜਿਹੀ ਕਮਾਈ ਵਧੂਗੀ ਚੈਨਲ ਦੀ, ਫੇਰ ਹੀ ਇਹਦੇ ਵਿੱਚ ਆਪਾਂ ਹੋਰ ਪੈਸੇ ਐਡ ਕਰਕੇ ਤੇ ਕੁਛ ਵਧੀਆ ਚੰਗਾ ਲੈ ਕੇ ਆਵਾਂਗੇ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ।